ਲਓ ਜੀ ਭਾਜੀ ਨੇ ਕਿਹੜੀ ਐਪ ਤੋਂ ਲਿਆ ਓਏ?
अभी ये
ਇਹ ਲਿਆ ਕਿਹੜਾ ਐਪ ਆ?
ਟੈਬੀ ਤੋਂ, ਟੈਬੀ ਤੋਂ।
वो आएगा, ओ टी पी आएगा।
ਐਬੀ ਤੋਂ ਲੈ ਲਿਆ ਭਾਜੀ ਨੇ। ਬਿੱਲ ਆਇਆ ਕਰੂਗਾ ਨਾ ਥੋੜਾ ਥੋੜਾ ਕਰਕੇ।
ਹਾਂ, ਸਿਕਸ ਟੂ।
ਪੁੱਤ ਕੀ ਲਿਆ?
ਵਾਇਰਲੈਸ ਇਹ ਲਿਆ ਬਾਈ।
ਹਾਂ,
ਹੈਲੋ,
ਹਾਂ, ਮੁੰਡਾ ਚੱਲਿਆ ਪਿੰਡ ਦੇ ਪਰ ਲਿਆ ਵਾਇਰਲੈਸ ਨੇ।
ਇਹ ਕਿਆ
ਕਿਤਨੇ ਕਾ ਹੈ? ਦਸ ਹਜ਼ਾਰ ਐਮ ਐਚ ਫੜੀ ਉਹ ਡੇ ਪਿਆ ਹੀ।
ये आपका मंथली इनकम सेट करने का टेन परसेंट
ਮੰਥਲੀ ਕਿੰਨੇ ਪੈਸੇ ਆਇਆ ਕਰਨੇ ਕਿ ਲਿਆ ਮੰਥਲੀ ਕਿੰਨੇ ਪੈਸੇ ਆ? ਓਏ ਬੜੂਆ ਫੜ ਆਪਣਾ।
expense two five
ਤੈਨੂੰ ਆਵਾਜ਼ ਆਉਂਦੀ ਵਿੱਚ?
ਆਹ ਭਾਈ
ਹੈਲੋ,
ਕਿੰਨੇ ਦਾ ਟੋਟਲ ਕਿੰਨੇ ਦਾ?
payment. अभी next four four split
ਹਾਂ ਬਈ, ਤੇ ਰੇਂਜ ਘੱਟ ਹੈ ਜਾਂਦੇ,
seventy two one month
range ਘੱਟ ਆ।
टू एटी में अभी आपका कार्ड कार्ड का
ਆ ਫੜ ਆਪਣੀ ਡੱਬੀਆਂ ਯਾਰ।
ਇਹ ਵਾਲਾ।
ਤੈਨੂੰ ਮਗਰ ਆਵਾਜ਼ ਆਉਂਦੀ ਕੋਈ ਬੋਲਣ ਵਾਲਣ ਦੀ?
सेवेंटी टू सेवेंटी टू जाएगा। ये वो नंबर सी we card है।
ਕੀ ਹੁਣ ਚੈੱਕ ਕਰਨ ਦੇ?
ਰੇਂਜ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ ਉਹਦੇ।
ਤੂੰ ਬੋਲ ਓਏ ਮਗਰ।
ਮੈਂ ਕਿਹਾ ਬੋਲਾ ਤੂੰ ਹੌਲੀ ਬੋਲ, ਉਹਨੂੰ ਕਿਹਾ ਡਾਇਰੈਕਟ ਕਾਲ ਕਰਦੀ
ਓਕੇ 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 ਜਿੰਦੇ, ਓਕੇ ਜਿੰਦੇ, ਓਕੇ।
क्या करो,
ਇਹਨੂੰ।
हाँ, करना पड़ेगा ना।
ਭਰਾਵਾ ਨਸ਼ੇੜੀ ਆ ਲੈ, ਕੋਈ ਤਾਂ ਰੇਂਜ ਨਹੀਂ ਆਉਂਦੀ
लॉगिन करना पड़ेगा फर्स्ट टाइम। आईडी ओ टी पी आएगा,
ਇਦਾਂ ਤੇ ਮੈਂ ਤੈਨੂੰ ਦਿਖਾ ਦੂੰਗਾ ਐਡੀ ਆਵਾਜ਼ ਵਾਲੇ ਯਾਰ।
ਭਾਜੀ, ਰੇਂਜ ਨਹੀਂ ਆਉਂਦੀ ਤੇ ਥੋੜਾ ਪ੍ਰੋਬਲਮ ਆਉਂਦੀ, ਆਵਾਜ਼ ਅਗਲੇ ਦੀ ਕੱਟ ਕੇ ਤੇ ਆਂਦਾ ਹੈੱਡਫੋਨ ਨਹੀਂ ਸਹੀ।
बैंक में उसका ओ टी पी आएगा।
ਦੱਸੋ, ਸੱਤ ਸੌ ਰੁਪਏ ਦੇ ਹੈੱਡਫੋਨ ਆਂਦਾ ਸਹੀ ਨਹੀਂ।
ਹੈ ਨਹੀਂ ਸਹੀ। ਓ ਯਾਰ ਰੁਪਈਏ ਪੰਜਾਹਾਂ ਦੇ,
ਹੱਦ ਹੋ ਗਈ ਯਾਰ, ਮੈਨੂੰ ਤੁਹਾਡਾ ਕੁਝ ਨਹੀਂ ਸੁਣ ਡਿਆ, ਤੁਸੀਂ ਬੋਲੋ ਭਲੇ।
ਰੁਪਈਏ ਪੰਜਾਹਾਂ ਦੇ ਇਦਾਂ ਦੀ ਤੇ ਅਸੀਂ ਵੀ ਤੈਨੂੰ ਮੈਂ ਮੈਂ ਤੈਨੂੰ ਘਰ ਜਾ ਕੇ ਦਊਂਗਾ ਸੇਮ ਚੀਜ਼ ਆਈ।
ਮੈਂ ਕਿਹਾ ਉਹ
ओ टी पी है zero
ਉਹ ਜਾ ਤੂੰ
ਜਾ ਮਾਮਾ,
seven one five
ਯਾਰ, ਸੇਮ ਚੀਜ਼ ਦਊਂਗਾ ਮੇਰਾ ਭਰਾ। ਚਾਰ ਸੌ ਦੇ ਲਿਆਇਆ ਮੈਂ।
ਮੈਂ ਜ਼ੀਰੋ ਜ਼ੀਰੋ ਸੱਤ ਪੰਦਰਾਂ।
ਚਾਰ ਸੌ ਤੇ ਸੱਤ ਸੌ ਚ ਫਰਕ ਕੋਈ ਨਹੀਂ।
ਉਹ ਮਾਮਾ ਇੰਡੀਆ ਦੇ ਚਾਰ ਸੌ ਕਹੀ ਜਾਂਦਾ ਤੇ ਯਾਰ।
ਲੈ ਵੇਲੇ ਬਣੀ ਗੱਲ।
ਉਹਨੇ ਇਹ ਇੱਕ ਪਾੜਤੀ ਇਹਨਾਂ ਨੇ ਮੇਰੀ, ਕੱਟ ਲਏ ਬਹੱਤਰ ਰੁਪਏ।
ਵਾਰ ਕੱਟ ਵੀ ਲਏ ਆ।
ਕੀ ਕੀ ਲਿਆ ਈ ਉਹ?
ਵਾਇਰਲੈਸ ਚਾਰਜਰ
ਕਿੰਨੇ ਟੋਟਲ ਕਿੰਨੇ ਕਿੰਨੇ ਦਾ ਟੋਟਲ ਕਿੰਨੇ ਦਾ?
ਚੱਲ ਮੈਨੂੰ ਇਹ ਇੱਕ ਗੱਲ ਹੋ ਗਈ ਕਿ ਲਿਆ
ਦੋ ਸੌ ਨੱਬੇ ਦਾ।
ਤੇ ਉਦਾਂ ਬਿੱਲ ਆਇਆ ਕਰੂ,
ਤੂੰ ਲਿਆ, ਤੂੰ ਮੇਰੀ ਗੱਲ ਸੁਣ, ਉਹ ਮੇਰੇ ਹੈੱਡਫੋਨ ਹੁਣ ਤੂੰ ਲੈ ਲਈ
approve
ਕਿਹੜੇ
ਬੇਲੇ
ये अप्रूवल हो गया,
ਮੇਰੇ ਮੈਂ ਬੁਖਰ ਲਏ ਬਾਬਾ ਲੈ ਕੇ ਗਿਆ ਇੱਥੇ।
ਨਵੇਂ ਐਪਲ ਦੇ।
ਉਹ ਉਦਾਂ ਲਈ ਜਾਵਾਂ ਤੇਰੇ।
ਆਹੋ,
ਮੈਨੂੰ ਦੇ ਦੀ ਚੱਲ।
ਸਹੀ ਐਪਲ ਦੇ ਹੀ।
डन।
ਫ੍ਰੀ ਦੇਂਗਾ ਐਪੋ ਪੈਪਲ।
ਹਾਂ ਮਾਮਾ, ਐਪਲ ਦੇ ਆ, ਫ੍ਰੀ ਦਊਂਗਾ।
ठीक है, ये अच्छा से करेंगे तो टाइम फिर आपका फिर भी ज़्यादा ज़्यादा करेगा।
ਇੱਧਰ ਸੁਣ ਗੱਲ, ਫ੍ਰੀ ਜਾਨ ਮਾਰਦਾ ਕਿਤੇ ਤੋਰ ਦੱਸ।
ਰਿਕਾਰਡਿੰਗ ਕਰ ਰਹੀ ਦੀ ਹੈ।
ਹੂੰ ਹੂੰ ਚੱਲੀਏ ਫਿਰ ਓਏ।
ਕੀ ਹੋ ਗਿਆ?
भाई जी, अब जैसे मैंने हेडफोन ले लिया, चार किस्त होगी इसकी?
ਓਕੇ, thank you ਭਾਈ।
ਬੰਦ ਕਰ।
चार है, पहले का चार था टोटल, ये एक हो
ਓਏ ਖੁਸ਼ੀ,
ਕਿਹੜੀ ਗੱਲੋਂ?
गया, अभी बाकी तीन
ਖੁਸ਼ੀ
ਹਾਂ,
होगा।
ਆ ਕਰ ਓਪਨਿੰਗ।
तीन हो रह गया ना, तो इसके बाद मैं कितने दिन बाद चेंज कर सकता हूँ?
ਆ ਲਓ ਭਾਈ, ਓਪਨਿੰਗ ਲੱਗੇ ਕਰਨ ਪਰ ਉਹ ਹਾਂ ਵੀਡੀਓ ਬਣਾਈ
ਆ ਵੀਡੀਓ ਬਣਾਉਣ ਡਿਆ ਖੁਸ਼ੀ।
अभी भी
ਅੱਜ ਤੇ ਸੀਲਾਂ ਪਾੜੀਆਂ ਬਹੁਤ।
ਓਏ ਮਾਮਾ ਵੀਡੀਓ ਬਣਾਉਣ ਡਿਆ।
पता नहीं अभी मालूम नहीं, अभी ये कार का ऊपर है, कार का ऊपर ये पेमेंट
ਲੈ ਲਿਆ ਭਾਈ ਨੇ। ਲੈ ਖੁੱਲਣ ਨਹੀਂ ਡਿਆ ਨਾ ਉਹ।
ਭਾਜੀ ਇਹ
ਬਾਬੂ ਸੀਲ ਪਾੜਾਂਗੇ ਤੇ ਖੁੱਲੂਗਾ।
फिर आप ज़्यादा लेगा तो फिर आप
ਕਮਜ਼ੋਰੀ ਕਿਉਂ ਸਰੀਰ ਚ?
ਕੱਢ ਕੱਢ ਕੱਢ।
कोई दस चार।
ਵੇਲੇ ਵੀਰ ਨੇ ਲਿਆ ਇਹਨੇ, ਮੁੰਡਾ ਪਿੰਡ ਚੱਲਿਆ, ਆਂਦਾ ਫੋਨ ਚਾਰਜ ਲਾਇਆ ਕਰਨਾ।
अच्छा, अभी ये ये किस्त मेरी जाएगा।
ਲੈ ਇੰਨਾ ਮਿਲਿਆ ਚਾਰਜਰ ਵੇ ਓਏ।
ये क्या है आपका यूट्यूब चैनल है?
ਫੋਨ ਕੱਢ ਆਪਣਾ।
ਉਹ ਉਦਾਂ ਹੀ ਐਸੇ ਫਨੀ ਵੀਡੀਓ ਬਣਾਇਆ।
ਵਲੌਗ ਬਣਾਤਾ ਹੈ ਨਾ ਇਹ ਫਿਰ ਤਾਂ।
ਮੁਸ਼ਕਿਲ ਕਿ ਨਹੀਂ ਹੈ ਇਧਰ ਕੋਈ? ਚੱਲ ਓਏ ਲਾ ਨਾ ਫੋਨ, ਕਵਰ ਲਾ ਕੇ ਲਿਆ ਉਹ।
ਕਵਰ ਲਾ ਕੇ ਨਹੀਂ ਇੱਕ ਵਾਰੀ ਉਹਨਾਂ ਨੂੰ ਪੁੱਛ, ਕਵਰ ਦੇ ਨਾਲ ਹੀ ਹੋ ਜਾਂਦਾ ਉਹ ਹੁੰਦਾ ਨਾ।
ਉਹ ਨਹੀਂ, ਉਹ ਸਾਰਾ ਕਵਰ ਨਾਲ ਸੈੱਟ ਜਿਹਾ ਨਹੀਂ ਪੈਂਦਾ।
ਆ ਦੂਜਾ ਆ, ਉਹ ਸਾਈਜ਼ ਹੋ ਗਿਆ।
ਆਹ ਦੇਖੋ ਕਿਹੜੇ ਕਿਹੜੇ ਫੋਨ ਰੱਖੇ ਇਹਨਾਂ ਨੇ, ਕੀ ਹਿਸਾਬ ਦਾ ਇਹਨਾਂ ਦਾ। ਕਿੱਥੋਂ ਪੈਸੇ ਆਉਂਦੇ ਤੁਹਾਡੇ ਕੋਲ?
ਦੋ ਨੰਬਰ ਦੀ, ਦੋ ਨੰਬਰ ਦੀ ਕਮਾਈ ਹੈ।
ਉਹ ਲਾ- ਉਹ ਉਤਾਰਨਾ ਪੜੇਗਾ ਕਵਰ ਮੇਰੇ ਖਿਆਲ ਸੇ, ਕਿ ਨਹੀਂ?
चार्ज नहीं है, चार्ज का
ਲਾਓ
ਚਾਰਜ ਦੋ ਮਿੰਟ ਲਗਾਓ ਨਾ ਚਾਰਜ।
ਅਲੀੜਿਆ ਦੀ।
अभी आएगा
ਲਓ ਜੀ ਭਾਜੀ ਨੂੰ ਮੁਬਾਰਕਾਂ।
ऐसा हो गया।
ਲੈ ਬਣ ਗਈ ਗੱਲ ਤੇ।
पेमेंट हो गया।
ਚਾਰਜ ਨਹੀਂ ਹੋਗਾ ਹੈ, ਲੀਡ ਹੈ, ਚਾਰਜਰ ਹੈਗਾ ਥੋੜੀ।
ਕਰੋ ਦੋ ਕੁ ਮਿੰਟ।
ਲੀਡ ਹੈਗੀ ਭਾਜੀ। ਤੈਨੂੰ ਕਿੱਦਾਂ ਦਾ ਫੀਲ ਹੋਣਾ?
ਤੁਹਾਡੇ ਨਾਲ ਨਹੀਂ ਹੋਣਾ ਚਾਹੀਦਾ, ਪੈਸੇ ਖਰਚਾ ਦਿੰਦੇ ਤੁਸੀਂ।
ਪੈਸੇ ਹੁਣ ਖਰਚਾ ਖਰਚਾ ਤੇ ਤੂੰ ਡਿਆ ਕੁੜੀ ਆ, ਕਿਹੜੇ ਕਿਹੜੇ ਫੋਨ ਰੱਖੇ ਆ।
ਅਸੀਂ ਆ ਗਿਆ, ਅਸੀਂ ਤੇ ਅੱਗੇ ਚਲੇ ਗਏ ਆ।
ਸੋਲਾਂ ਪ੍ਰੋ ਮੈਕਸ।
ਗੋਪੀ ਆ ਹੀ ਤੇਰਾ
सही है।
ਕੀ ਉਹ ਇਹ ਤਾਂ ਹੈਗਾ ਮੇਰੇ ਕੋਲ ਕਰੋ ਬਣਾਵਾਂਗੇ, ਟੈਨਸ਼ਨ ਨਾ ਲੈ।
ਜੁਗਾੜ ਲਿਆਉਂਦਾ, ਇਹਦੇ ਨਾਲ ਵੀਡੀਓ ਬਣਾਉਣੀ ਸੀ ਯਾਰ।
ਵੇਖ ਹੁਣ ਪੂਰੀ ਛਾਇਆ ਕਰਨਾ ਆਪਾਂ ਕੰਮ ਪੂਰਾ ਓਕੇ ਕਰਿਆ ਕਰਨਾ।
इसके बाद ही ना चाहिए।
ਹਾਂ,
हाँ, उसके बाद आपको कुछ और ज़्यादा मिलेगा हजार
ਭਾਜੀ ਹੁਣ ਫਿਰ ਪੈ ਗਈ ਠੰਡ ਖਰਚ ਕੇ ਪੈ।
ਪੈ ਗਈ, ਅੱਸੀਆਂ ਦੀ ਪੈ ਗਈ।
ਚੱਲ
तो ओके, शुक्रिया। चलो ओए।
ਓਏ ਮੇਰੀ ਗੱਲ
ਓਕੇ ਬਾਈ, ਅਸੀਂ ਚੱਲੇ ਹੁਣ ਬਟਾਰਾ।
ਲੱਲੇ ਆ।
हाँ जी,
अभी।
ਅੱਧਾ ਚੱਲ।
पर ये ये लीड चाहिए थी यार, वैर तो चाहिए होती है। आप इधर से दो यार, कोई ना कोई दो यार।
ਲੈ ਲਿਆ ਸਮਾਨ, ਚਾਰਜ ਲਾਇਆ ਹੁਣ?
आप कितना, मेरी बात सुनो, हमने आपको, मेरी बात सुनो, हमने आपको मेहनत से
नहीं, आपको मोबाइल मोबाइल का है ना?
ਓਏ ਭੋਰੀ ਜਾਂਦਾ ਹੀ ਇਹ।
तो नहीं काम करने को बोला, आपने पूरा पूरा अभी कोई दो यार।
ਮੇਰੀ ਫੋਟੋ ਖਿੱਚ ਗੋਪੀ ਇੱਧਰ ਨੂੰ।
नहीं।
और कितना चीज।